ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਇਹੋ ਜਿਹੇ ਬਾਬਿਓ ਸਾਹਣ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਤੇ ਆਨੰਦ ਮਾਣਦੇ ਹੋਣਗੇ। ਲਓ ਜੀ, ਜਾ ਵੜਿਆ ਬੱਚਾ ਬਾਹਰ। ਤੇ ਬਾਬਿਓ ਅੱਜ ਤੁਹਾਡੇ ਵਾਸਤੇ ਮੇਰਾ ਵੀਰ ਜੋ ਆਪਾਂ ਚੀਜ਼ ਲਾ ਰਹੇ ਆ ਨਾ, ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਆਪਣੇ ਘਰ ਦੇ ਬੱਚੇ ਬਾਬਿਓ, ਬੱਚੇ ਐਸੇ ਤਬਾਹੀ ਵਾਲੇ ਬੱਚੇ ਨੇ ਨਾ, ਡਾਉਂਗੇ ਤੁਸੀਂ ਕਹੋਗੇ ਕਾਸ਼ ਵੀਰ ਵਾਕਈ ਬੱਚੇ ਸੀਗੇ। ਆ ਪਿਓ ਚੈੱਕ ਕਰ ਲਓ, ਦੁਬਾਰਾ ਆਂਡੇ ਲਾ ਕੇ ਬੈਠਾ ਆ, ਠੀਕ ਹੈ। ਤੇ ਆਪਾਂ ਯਾਨੀ ਕਿ ਕੱਲ ਇਸ ਨੀਲੇ ਜੋੜੇ ਦੀ ਮੇਰਾ ਵੀਰ ਵੀਡੀਓ ਲਾਉਣੀ ਆ, ਠੀਕ ਹੈ। ਤੇ ਅੱਜ ਮੇਰਾ ਭਰਾ ਬੱਚਿਆਂ ਦੀ ਵੀਡੀਓ ਲਾਉਣ ਲੱਗੇ। ਇਹਨਾਂ ਦਾ ਪਿਓ ਚੈੱਕ ਕਰ ਲਓ, ਸੰਧੂਰੀ ਨੋਕ ਬਾਬਿਓ, ਸੰਧੂਰੀ ਪਲਕਾਂ, ਕੱਚੀਆਂ ਪੀਲੀਆਂ ਅੱਖਾਂ ਮੇਰਾ ਭਰਾ, ਠੀਕ ਆ ਜੀ। ਦੋ ਬੱਚੇ ਆ ਤੇ ਲੈ ਕੇ ਚੱਲਦੇ ਇਹਨਾਂ ਨੂੰ ਜਾਲ ਦੇ ਵਿੱਚ ਤੇ ਕਰਾਉਣੇ ਤੁਹਾਨੂੰ ਸ਼ੌਂਕ। ਹਾਂਜੀ ਵੀ ਦਰਸ਼ਕ ਵੀਰੋ, ਆਹ ਚੈੱਕ ਕਰੋ ਜੀ ਆਪਣੇ ਪੱਠਾਂ ਦੀ ਕੁਆਲਿਟੀ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਠੀਕ ਆ ਜੀ। ਜਿਹੜਾ ਮਗਰਲਾ ਬੱਚਾ ਵੀਰੇ, ਠੀਕ ਹੈ ਜੀ, ਸੁਆਹ ਸਰੀਰ ਦੀ ਪੂਛ ਆ, ਗਿੱਚੀ ਚੈੱਕ ਕਰ ਲਓ, ਹਲਕੀ ਜਿਹੀ ਲਾਲ ਭਾ ਮਾਰਦਾ, ਗੁਲਾਬੀ ਨੋਕ ਬਾਬਿਓ, ਦੋਨੇ ਬੱਚਿਆਂ ਦੀਆਂ ਗੁਲਾਬੀ ਪਲਕਾਂ ਨੇ। ਪਹਿਲਾ ਬੱਚਾ ਆਪਣਾ ਕੱਚੀਆਂ ਪੀਲੀਆਂ ਅੱਖਾਂ ਦਾ ਜੀ, ਤੇ ਜਿਹੜਾ ਇਹਦਾ ਨਾਲ ਦਾ ਮਗਰਲਾ ਭਰਾ ਵਾ ਇਹ ਵੀਰੇ ਬਟਰਾ ਆ, ਠੀਕ ਹੈ। ਇੱਕ ਅੱਖ ਇਹਦੀ ਪੀਲੀ ਆ, ਦੂਜੀ ਦਰਸ਼ਕੋ ਸ਼ਾਹ ਕਾਲੀ ਆ, ਹੋ ਸਕਦਾ 10 ਪੱਲੀ ਸਾਫ਼ ਹੋ ਗਏ ਮੇਰਾ ਭਰਾ, ਠੀਕ ਆ। ਅੱਖ ਆਪਣੀ ਦੂਜੀ ਵੀ ਸਾਫ਼ ਕਰ ਜੇ ਹਲਕਾ ਜਿਹਾ ਮੇਰਾ ਭਰਾ ਕਬੂਤਰ ਆਹ ਬੱਚਾ ਯਾਨੀ ਕਿ ਟੀਰ ਪਾ ਜੇ, ਠੀਕ ਹੈ। ਫੋਨ ਵੀਰੇ ਮੈਨੂੰ ਉਹੀ ਬੰਦਾ ਲਾਵੇ ਜਿਹਨੂੰ ਜੈਨੂਇਨ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲਾ ਬੰਦਾ ਫੋਨ ਨਾ ਲਾਵੇ। ਬੱਚਿਆਂ ਦੀ ਉੱਡਣ ਦੀ ਬਾਬਿਓ, ਪਿੰਡ ਖੜਨ ਦੀ ਆਪਣੀ ਫੁੱਲ ਗਾਰੰਟੀ ਰਹੇਗੀ। ਮੇਨ ਜੋੜੀਆਂ ਦੇ ਬਾਬਿਓ ਵੱਡੇ ਬੱਚੇ ਨੇ, ਬੱਚੇ ਆਪਣੇ ਘਰੋਂ ਨੇ, ਠੀਕ ਹੈ। ਤੇ ਜਿਹੜੇ ਕਿਸੇ ਭਰਾ ਨੂੰ ਬੱਚੇ ਚਾਹੀਦੇ ਹੁਣ ਫੁੱਲ ਗਾਰੰਟੀ ਵਾਲੇ, ਉਹੀ ਭਰਾ ਆਪਣੇ ਨਾਲ ਸੰਪਰਕ ਕਰੇ, ਟਾਈਮ ਪਾਸ ਵਾਲਾ ਬੰਦਾ ਫੋਨ ਨਾ ਲਾਵੇ, ਠੀਕ ਹੈ ਵੀਰੇ। ਰਹੀ ਗੱਲ ਇਹਨਾਂ ਦੀ ਡਿਲੀਵਰੀ ਦੀ ਵੀਰੇ, ਉਹ ਆਲ ਪੰਜਾਬ ਆ। ਇਹ ਤੋਂ ਇਲਾਵਾ ਵੀਰੇ ਦਿੱਲੀ, ਚੰਡੀਗੜ੍ਹ, ਅੰਬਾਲਾ, ਬਾਕੀ ਜੇ ਤੁਸੀਂ ਕਹੋਗੇ ਇਹ ਤੋਂ ਬਾਹਰ ਵੀ ਆਪਾਂ ਭੇਜ ਦਿਆਂਗੇ, ਪਰ ਵੀਰੇ ਤੁਹਾਡੇ ਘੱਟੋ ਘੱਟ 7 ਤੋਂ 8 ਨਗ ਹੋਣੇ ਚਾਹੀਦੇ ਨੇ, ਫਿਰ ਆਪਾਂ ਡਿਲੀਵਰੀ ਕਰ ਦਈਦੀ ਹੈ। ਬਾਕੀ ਮੇਰਾ ਭਰਾ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਵੱਧ ਚੜ੍ਹ ਕੇ ਆਪਣੇ ਬੱਚੇ ਨੇ, ਇੱਕ ਤੋਂ ਇੱਕ ਮੇਰਾ ਭਰਾ ਬੱਚਾ ਇੱਕੋ ਝੋਲੀ ਦੇ ਬਾਬੇ ਉਹ ਬੱਚੇ ਬਿਲਕੁਲ ਚੂੰ ਚੂੰ ਕਰਦੇ ਆ, ਜਿਵੇਂ ਮੈਂ ਹੱਥ ਅੱਗੇ ਕਰੂੰ ਨਾ, ਬਿਲਕੁਲ ਚੂੰ ਚੂੰ ਕਰਦੇ ਬੱਚੇ, ਪਰ ਦਾਣਾ ਪਾਣੀ ਬਿਲਕੁਲ ਓਕੇ ਦੀ ਰਿਪੋਰਟ ਹੋ ਕੇ ਮੇਰਾ ਭਰਾ ਖਾਂਦੇ ਨੇ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਆਪਣੇ ਅੱਜ ਵਾਲੇ ਟੌਪ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ ਸ਼ੌਂਕ ਕਰਾਉਣਾ। ਤੇ ਇੱਕ ਨਾ ਮੈਨੂੰ ਕੱਲ ਬਾਈ ਦਾ ਫੋਨ ਆਇਆ ਸੀ ਕਿ ਆਕਾਸ਼ ਵੀਰੇ ਤੁਸੀਂ ਵੀਡੀਓ ਇੰਨੀ ਲੇਟ ਕਾਹਤੋਂ ਲਾਉਂਦੇ ਹੋ, ਕਿ ਤੁਸੀਂ ਸਵੇਰ ਦੇ ਟਾਈਮ ਮੇਰਾ ਭਰਾ ਵੀਡੀਓ ਲਾ ਦਿਆ ਕਰੋ, ਹਨਾ। ਤਾਂ ਵੀਰੇ ਜਿਹੜੀ ਗੱਲ ਮੇਨ ਆ ਨਾ, ਤੁਹਾਨੂੰ ਮੈਂ ਅੱਜ ਉਹ ਦੱਸ ਦਿੰਦਾ, ਕਿਉਂਕਿ ਭਰਾ ਮੈਂ ਇਕੱਲਾ ਬੰਦਾ ਹਨਾ ਫੋਨ ਸੁਣਨ ਵਾਲਾ।
ਤੇ ਵੀਰੇ ਫੋਨ ਮੈਨੂੰ ਬਹੁਤ ਜ਼ਿਆਦਾ ਆ ਜਾਂਦੇ ਨੇ, ਠੀਕ ਹੈ। ਮੈਂ ਰਾਤ ਨੂੰ ਵੀਰੇ ਵੀਡੀਓ ਇਸ ਕਰਕੇ ਲਾਉਣਾ ਕਿ ਵੀਰੇ ਮੈਨੂੰ ਫੋਨ ਘੱਟ ਆਉਣ, ਹਨਾ ਵੀਰੇ। ਮੈਨੂੰ ਇਹ ਚੱਕਰ ਨਹੀਂ ਆ ਕਿ ਮੈਂ ਕਬੂਤਰ ਬਹੁਤ ਮਹਿੰਗੇ ਵੇਚਣੇ ਆ, ਹਨਾ, ਤੇ ਇਕੱਲੇ ਇਕੱਲੇ ਬੰਦੇ ਦਾ ਮੈਂ ਫੋਨ ਸੁਣੀ ਜਾਵਾਂ ਭਰਾ, ਹਨਾ। ਰਾਤ ਨੂੰ ਮੈਂ ਇਸ ਕਰਕੇ ਵੀਡੀਓ ਪਾਉਣਾ ਕਿ ਚਲੋ ਜਿਹੜੇ ਬੰਦਿਆਂ ਨੂੰ ਪਤਾ, ਜਿਹਨੂੰ ਜੈਨੂਅਨ ਰਿਕੁਆਇਰਮੈਂਟ ਹੁੰਦੀ ਆ ਮੇਰਾ ਵੀਰ, ਉਹ ਬੰਦਾ ਆਪਣੇ ਤੋਂ ਕਬੂਤਰ ਪਰਚੇਜ਼ ਕਰਕੇ ਤੇ ਉਦੋਂ ਬਾਅਦ ਵੀਰੇ ਫੋਨ ਮੇਰਾ ਯਾਨੀ ਕਿ ਸਵਿਚ ਆਫ ਜਾਂ ਸਾਇਲੈਂਟ ਤੇ ਹੋ ਜਾਂਦਾ ਆ, ਠੀਕ ਹੈ ਜੀ ਵੀਰੇ। ਹੋਰ ਮੰਨ ਕੇ ਚੱਲੋ ਕੰਮ ਵੀ ਆਪਾਂ ਵੇਖਣੇ ਹੁੰਦੇ ਨੇ, ਠੀਕ ਹੈ। ਇਹ ਤਾਂ ਹੈ ਨਹੀਂ ਵੀਰੇ ਇਹੋ ਜਿਹੇ ਬੱਚੇ ਉਡਾ ਕੇ ਮੈਂ ਬਹੁਤ ਮਹਿੰਗੇ ਵੇਚਣੇ ਹੋਣ ਕਿ ਮੈਂ ਤੜਕੇ ਤੜਕੇ ਵੀਡੀਓ ਲਾ ਦਿਆਂ, ਹਨਾ। ਹਰ ਬੰਦੇ ਦੀ ਵੀਰੇ ਆਪਦੀ ਸੈਟਿੰਗ ਆ, ਜਿਸ ਹਿਸਾਬ ਨਾਲ ਬੰਦੇ ਨੂੰ ਟਾਈਮ ਮਿਲਦਾ ਭਰਾ, ਉਸ ਹਿਸਾਬ ਨਾਲ ਅਗਲਾ ਯਾਨੀ ਕਿ ਆਪਦੀ ਸੈਟਿੰਗ ਕਰਦਾ ਵੀਰ, ਠੀਕ ਹੈ। ਹਰ ਬੰਦੇ ਨੂੰ ਹੁੰਦਾ ਕਿ ਹਾਂ ਯਾਰ ਉਸ ਬੰਦੇ ਨੂੰ ਦੋ ਪੈਸੇ ਦਾ ਵਾਧਾ ਹੋਵੇ। ਇਕੱਲੀ ਮੇਰੀ ਸੋਚ ਨਹੀਂ ਭਰਾ, ਹਰ ਬੰਦੇ ਦੀ ਆਹੀ ਸੋਚ ਆ, ਠੀਕ ਹੈ ਜੀ। ਕਿਉਂਕਿ ਬਾਬੇ ਉਹ ਪੈਸਾ ਇੱਕ ਚੀਜ਼ ਐਸੀ ਆ, ਮਾੜੇ ਬੰਦੇ ਨੂੰ ਵੀ ਇਹਦੀ ਰਿਕੁਆਇਰਮੈਂਟ ਆ ਤੇ ਚੰਗਿਆਂ ਨੂੰ ਤਾਂ ਹੁੰਦੀ ਹੁੰਦੀ ਆ, ਹਨਾ। ਤੇ ਬਸ ਇਹੀ ਥੋੜ੍ਹਾ ਜਿਹਾ ਆਪਣਾ ਰੀਜਨ ਸੀਗਾ ਜੋ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਤਾ ਕਿ ਆਪਾਂ ਸ਼ਾਮ ਦੇ ਟਾਈਮ ਵੀਡੀਓ ਕਾਹਤੋਂ ਅਪਲੋਡ ਕਰੀਦੀ ਆ, ਠੀਕ ਹੈ ਜੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਰਾਉਣਾ ਆਪਣੇ ਬੱਚਿਆਂ ਦਾ ਸ਼ੌਂਕ। ਤੇ ਬਾਬਿਓ ਫੁੱਲ ਗਾਰੰਟੀ ਵਾਲੇ ਬੱਚੇ ਮੇਰਾ ਭਰਾ, ਬੱਚੇ ਨਾ ਛੱਡ ਦਿਓ। ਉਹ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਪਹਿਲੇ ਬੱਚੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਵੀਰੇ ਸਕਰੀਨ ਤੇ। ਵੀਡੀਓ ਮੁਕੰਮਲ ਚਾਹੇ ਬਾਅਦ ਦੇ ਵਿੱਚ ਤੁਸੀਂ ਵੇਖ ਲਿਓ, ਪਹਿਲਾਂ ਫੋਨ ਲਾ ਕੇ ਬੱਚੇ ਆਪਣੇ ਰਖਾ ਲਓ, ਮੁੜ ਕੇ ਇਹੋ ਜਿਹੀ ਚੀਜ਼ ਮੇਰਾ ਭਰਾ ਜਲਦੀ ਤੁਹਾਨੂੰ ਥਿਆਉਣੀ ਨਹੀਂ। ਕਰੋ ਚੈੱਕ ਕੁਆਲਿਟੀ, ਵੱਡਾ ਪੱਠਾ ਬਿਲਕੁਲ ਬਾਬਿਓ ਕਲੀਆਂ ਦੇ, ਗਿੱਚੀ ਦੀ ਲਾਲ ਪੂਛ ਬਾਬਿਓ ਸਵਾਸਰੀ, ਕੱਚੀਆਂ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ। ਅੱਖ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ ਵੀਰੇ, ਕੈਮਰਾ ਹਲਕਾ ਜਿਹਾ ਅੱਗੇ ਕਰ ਲਾ, ਠੀਕ ਆ ਜੀ। ਬਿਲਕੁਲ ਲਾਈਟ ਕੱਚੀਆਂ ਪੀਲੀਆਂ ਅੱਖਾਂ ਦਾ ਬਾਬਿਓ ਬੱਚਾ, ਟੇਪਰ ਦੇ ਵਿੱਚ ਸਿਰ ਆਪਣੇ ਬੱਚੇ ਦਾ। ਬਾਕੀ ਤੁਹਾਨੂੰ ਮੈਂ ਦੂਜੇ ਬੰਨਿਓ ਵੀ ਕਰਕੇ ਵਿਖਾਉਣਾ, ਚੈੱਕ ਕਰ ਲਓ ਜੀ। ਦੂਜੇ ਪਾਸੇ ਵੀਰੇ ਸ਼ਾਹ ਅੱਖਾਂ ਬਟਰਾ ਆਪਣਾ ਬੱਚਾ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਵੀਰ? ਆਹ ਹੁੰਦੀ ਬਾਬਿਓ ਨਸਲ ਦੇਖੋ ਵੀਰੇ, ਚੀਜ਼ ਹੈਗੀ ਤਾਂ ਹੁੱਬ ਹੁੱਬਾ ਕੇ ਕਹੀਦਾ, ਆਪਦੇ ਘਰ ਦੀਆਂ ਜੋੜੀਆਂ ਦੇ ਬੱਚੇ ਕਢਾ ਕੇ ਦਈਦੇ ਨੇ, ਠੀਕ ਹੈ ਜੀ, ਕੋਈ ਬਾਹਰੋਂ ਨਹੀਂ। ਹਾਂ ਜਿਹੜੀ ਚੀਜ਼ ਬਾਹਰਲੀ ਹੁੰਦੀ ਮੈਂ ਬਾਹਰਲੀ ਕਹਿੰਦਾ। ਬਾਕੀ ਰਹੀ ਗੱਲ ਬਗਲ ਦੀ, ਜਿਵੇਂ ਮੈਂ ਹਰ ਵਾਰ ਵੀਰੇ ਵੀਡੀਓ ਵਿੱਚ ਗਲਾ ਪਾੜ ਕੇ ਗੱਲ ਕਹਿੰਦਾ, ਬਗਲ ਚੈੱਕ ਕਰ ਲਓ, ਠੀਕ ਆ। ਜੋ ਚੀਜ਼ ਕਹੀਦੀ ਵੀਰੇ ਉਹੀ ਚੀਜ਼ ਆਪਣੇ ਖੁੱਡੇ ਦੇ ਵਿੱਚ ਰੱਖੀ ਦੀ ਆ। ਇਹ ਨਹੀਂ ਤੁਹਾਨੂੰ ਮੈਂ ਕੁਛ ਦੱਸਾਂ ਮੇਰੇ ਖੁੱਡੇ ਵਿੱਚ ਕੁਛ ਫਿਰਦਾ ਹੋਵੇ। ਦਵਾਈ ਤੁਹਾਨੂੰ ਮੈਂ ਕਿਹੜੀ ਦੱਸਾਂ ਮੇਰਾ ਭਰਾ, ਮੈਂ ਖੁਦ ਵਰਤਦਾ ਕਿਹੜੀ ਹੋਵਾਂ, ਠੀਕ ਆ ਜੀ। ਇਹੋ ਜਿਹੇ ਚੋਚਲੇ ਨਾ ਸਾਨੂੰ ਆਉਂਦੇ ਨਾ ਰੱਬ ਕਰਾਵੇ। ਚੈੱਕ ਕਰੋ ਮੇਰਾ ਭਰਾ ਅਗਲਾ ਪੱਲਾ, ਵੱਡੀ ਬਗਲ ਦਾ ਬਾਬਿਓ ਬੱਚਾ, ਇੱਕ ਸਾਰ ਚਿਣਿਆ ਹੋਇਆ ਪੱਲਾ, ਠੀਕ ਆ ਜੀ। ਰਹੀ ਗੱਲ ਪੂਛ ਦੀ ਆ, ਚੈੱਕ ਕਰੋ ਵੀਰੇ ਸਾਰੀ ਸਵਾਸਰੀ ਪੂਛ ਆਪਣੇ ਬੱਚੇ ਦੀ। ਤੇ ਆਹ ਮੇਰਾ ਭਰਾ ਬੱਚੇ ਆਪਣੇ ਦੇ ਪੈਰਾਂ ਦੀ ਚੈੱਕ ਕਰ ਲਓ ਤੁਸੀਂ ਕੁਆਲਿਟੀ, ਬਿਲਕੁਲ ਬੰਦ ਜੋੜ। ਤੇ ਆਹ ਸੀ ਮੇਰਾ ਭਰਾ ਆਪਣਾ ਪਹਿਲਾ ਪੱਠਾ। ਤੇ ਆਓ ਮੇਰਾ ਭਰਾ ਹੁਣ ਮੈਂ ਤੁਹਾਨੂੰ ਅਗਲਾ ਬੱਚਾ ਦਿਖਾਉਣਾ। ਉਹ ਹਾਂਜੀ ਵੀ ਬਾਬਿਓ, ਆ ਪਹਿਲਾਂ ਕੱਦ ਕਾਠ ਚੈੱਕ ਕਰ ਲਓ ਆਪਣੇ ਛੋਟੇ ਸਾਹਣ ਦਾ, ਠੀਕ ਹੈ ਜੀ। ਹਾਲੇ ਤਾਂ ਬਾਬਿਓ ਚੂੰ ਚੂੰ ਕਰਦੇ ਨੇ ਚੂਚੇ, ਜਦੋਂ 10 ਪੱਲੀ ਸਾਫ਼ ਹੋਏ ਨਾ, ਠੀਕ ਹੈ ਜੀ, ਉਦੋਂ ਇਹਨਾਂ ਨੇ ਆਪਣਾ ਮੇਨ ਰੰਗ ਬੰਨ੍ਹਣਾ। ਚੈੱਕ ਕਰੋ ਕੁਆਲਿਟੀ, ਠੀਕ ਆ ਜੀ, ਸੇਮ ਬਾਬਿਓ ਗੁਲਾਬੀ ਨੋਕ, ਗੁਲਾਬੀ ਪਲਕਾਂ, ਕੋਈ ਲਿਪਸਟਿਕ ਨਹੀਂ ਇਹਨਾਂ ਦੇ ਲਾਈ ਵੀ। ਠੀਕ ਆ ਵੀਰੇ, ਇਹਨਾਂ ਦੇ ਬਲੱਡ ਦੇ ਵਿੱਚ ਹੀ ਗੱਲਬਾਤ ਆ। ਚੈੱਕ ਕਰ ਲਓ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ ਦੇ ਆਪਣੇ ਬੱਚੇ ਆ ਇਹ। ਬਾਕੀ ਚਲੋ ਵੇਖਦੇ ਆ ਜੀ ਕਿਹੜੇ ਸੱਜਣ ਦੇ ਘਰ ਆਪਣੇ ਜਾਂਦੇ ਅੱਜ ਵਾਲੇ ਆਹ ਟੌਪ ਬੱਚੇ। ਬਾਕੀ ਤੁਸੀਂ ਦੂਜੀ ਅੱਖ ਦੀ ਮੇਰਾ ਭਰਾ ਚੈੱਕ ਕਰ ਸਕਦੇ ਹੋ ਜੀ ਕੁਆਲਿਟੀ, ਦਾਣਾ ਪਾਣੀ ਪੂਰਾ ਓਕੇ ਖਾਂਦੇ ਨੇ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੱਲੇ ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਵੱਡੇ ਚੌੜੇ ਨਿੱਘਰ ਪੱਲਿਆਂ ਦੇ ਆਪਣੇ ਆਹ ਬੱਚੇ ਆ, ਕਲੀਆਂ ਕਲੀਆਂ ਦੇ ਵੀਰੇ ਬੱਚੇ ਆ, ਬਿਲਕੁਲ ਕੰਨੀਆਂ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ। ਬਾਕੀ ਫੁਰਤੀਲਾਪਣ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਵੀਰੇ ਅਗਲਾ ਪੱਲਾ ਆਪਣੇ ਬੱਚੇ ਦਾ। ਠੀਕ ਹੈ ਜੀ, ਸੇਮ ਬਾਈ ਜੀ ਇੱਕ ਸਾਰ ਨਿੱਘਰ ਪੱਲਾ, ਬਗਲ ਵੱਡੀ ਆ ਜੀ। ਠੀਕ ਹੈ, ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਨੇ, ਚੈੱਕ ਕਰ ਲਓ ਮੇਰਾ ਭਰਾ ਪੈਰਾਂ ਦੀ ਕੁਆਲਿਟੀ। ਠੀਕ ਹੈ, ਆਹ ਲਓ ਜੀ ਬੱਚਾ ਆਪਣਾ ਮੁਕੰਮਲ। ਠੀਕ ਹੈ ਜੀ, ਜਾਲ ਕੰਨੀ ਵਹਿੰਦਾ ਆ। ਤੇ ਆਹ ਸੀ ਮੇਰਾ ਭਰਾ ਆਪਣਾ ਮੇਨ ਬੱਚਾ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਬੱਚੇ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਹਾਂਜੀ ਵੀ ਬਾਬਿਓ, ਆਹ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਦੁਬਾਰਾ ਤੋਂ ਆਪਣੇ ਬੱਚਿਆਂ ਦੀ ਸਟੈਂਡਿੰਗ ਪੋਜੀਸ਼ਨ ਚੈੱਕ। ਬਕਾਇਦਾ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ ਸ਼ੌਂਕ ਕਰਾਤਾ। ਠੀਕ ਆ ਜੀ, ਬਾਕੀ ਕਿਸੇ ਭਰਾ ਨੂੰ ਇਹਨਾਂ ਦੇ ਹੋਰ ਭੈਣ ਭਰਾ ਚਾਹੀਦੇ ਹੋਣ ਵੀਰੇ, ਮਾਂ ਪਿਓ ਇਹਨਾਂ ਦੇ ਨੇ ਆਂਡੇ ਲਾਹ ਲਏ ਨੇ, ਉਹ ਬੰਦਾ ਆਪਣੇ ਤੋਂ ਇਹਨਾਂ ਦੇ ਭੈਣ ਭਰਾ ਮੇਰਾ ਵੀਰ ਬੁੱਕ ਕਰਾ ਸਕਦਾ ਆ ਤੇ ਜਦੋਂ ਬੱਚੇ ਤਿਆਰ ਹੋ ਗਏ ਤੇ ਆਪਣੇ ਤੋਂ ਲਿਆ ਸਕਦਾ ਆ। ਤੇ ਮੇਰਾ ਵੀਰ ਕਮੈਂਟ ਕਰਕੇ ਫਿਰ ਤੁਸੀਂ ਅੱਜ ਲਾਜ਼ਮੀ ਦੱਸ ਦਿਓ ਵੀਰੇ, ਬਿਲਕੁਲ ਕੋਰੇ ਸਾਫ ਸੁਥਰੇ ਬੱਚੇ ਨੇ, ਨਾ ਇਹਨਾਂ ਨੂੰ ਛੱਤ ਵਿਖਾਈ ਆ ਨਾ ਬੰਨੇ ਛਤਰੀ ਤੇ। ਤੁਸੀਂ ਆਪਣੇ ਘਰ ਲਿਆ ਕੇ ਜਿੱਥੇ ਮਰਜ਼ੀ ਲਾ ਲਓ, ਅੱਡੇ 'ਚ ਲਾਉਣੇ ਅੱਡੇ 'ਚ ਲਾਓ, ਛਤਰੀਆਂ 'ਚ ਲਾਉਣੇ ਛਤਰੀਆਂ 'ਚ ਤੁਸੀਂ ਲਾ ਸਕਦੇ ਹੋ। ਰਹੀ ਗੱਲ ਵੀਰੇ ਡਾਰ ਦੀ, ਬੱਚੇ ਉੱਡਣਗੇ ਹੀ ਉੱਡਣਗੇ। ਠੀਕ ਹੈ ਜੀ, ਆਪਣੀ ਬਾਬੇ ਬਿਲਕੁਲ ਸਿਲੈਕਟ ਜੋੜੀਆਂ ਦੇ ਮੇਰਾ ਭਰਾ ਇਹ ਬੱਚੇ ਨੇ। ਤੇ ਕਿੱਦਾਂ ਲੱਗੇ ਬੱਚੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਠੀਕ ਆ ਵੀ ਭਰਾ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਬੇ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਝਾਕ ਸਿੱਧਾ।